ਮਾੜਾ ਸਮਾਂ ਇੱਕ ਇਹੋ ਜੀ ਚੀਜ਼ ਆ ਜਿਹੜਾ ਦੱਸ ਦਿੰਦਾ ਕਿ ਤੁਹਾਡੇ ਨਾਲ ਖੜਨ ਵਾਲਾ ਕੌਣ ਆ ਤੇ ਭੱਜਣ ਵਾਲਾ ਕੌਣ ਆ ਦੱਸ ਦਿੰਦਾ ਕਿ ਤੁਹਾਡਾ ਆਪਣਾ ਕੌਣ ਹੈ ਤੇ ਪਰਾਇਆ ਕੌਣ ਹੈ ਜਦੋਂ ਮੁਸੀਬਤ ਪੈਂਦੀ ਆ ਤੇ ਉਦੋਂ ਫਿਰ ਇਹ ਭੱਜਦੇ ਆ ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ ਜਿਹੜੀਆਂ ਬਹੁਤੀਆਂ ਗੱਲਾਂ ਵਾਲੇ ਹੁੰਦੇ ਨੇ ਕਿ ਜਾਰੀ ਤੂਤਦੇ ਮੋਛੇ ਵਾਲੀਆਂ ਗੱਲਾਂ ਤੇ ਦੂਜੀਆਂ ਤੀਜੀਆਂ ਬਾਲੀਆਂ ਹਵਾ ਕਰਨੀ ਉਹ ਪਹਿਲਾਂ ਭੱਜਦੇ ਸਭ ਤੋਂ ਕੋਈ ਨਹੀਂ ਖੜਦਾ ਕੋਈ ਸਾਖ ਰਿਸ਼ਤੇਦਾਰ ਸਾਰੇ ਪਿੱਠ ਵਿਖਾ ਜਾਂਦੇ ਨੇ ਲਾਗੂ ਹੋਏ ਦੁਸ਼ਮਣਾਂ ਸਾਖ ਪੇ ਭੱਜ ਖਲੇ ਸੋ ਜੇ ਅੱਜ ਤੁਹਾਨੂੰ ਲੱਗਦਾ ਨਾ ਕਿ ਕੋ ਬੰਦੇ ਤੁਹਾਡੇ ਆਪਣੇ ਆ ਤੇ ਹੋ ਸਕਦਾ ਜੇ ਤੁਹਾਡੇ ਤੇ ਮੁਸੀਬਤ ਨਹੀਂ ਆਈ ਜਦੋਂ ਮੁਸੀਬਤ ਆ ਗਈ ਇਹਨਾ ਨਹੀਂ ਲੱਭਣਾ ਉਦੋਂ ਤੇ ਬਸ ਇੱਕੋ ਸਹਾਰਾ ਰਹਿ ਜਾਂਦਾ ਕਿ ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤਾਤੀ ਵਾਓ ਸੋ ਜੇ ਜਾਰੀ ਪਾਉਣੀ ਹੈ ਤੇ ਉਹਨਾਂ ਨਾਲ ਨਾ ਭੱਜਣਾਂ ਨੇ ਭੱਜ ਜਾਣਾ ਹੈ ਜਾਰੀ ਪਾਉਣੀਏ ਤੁਸੀਂ ਕਾਲਪੁਰਖ ਵੈਗਰੂ ਨਾਲ ਪਾਓ ਨਹੀਂ ਕਦੇ ਭੱਜਦਾ ਉਹ ਨਾਲ ਖੜਦਾ ਹੈ ਤੇ ਜਿਹਦੇ ਨਾਲ ਉਹ ਖੜ ਜਾਂਦਾ ਫਿਰ ਦੁਨੀਆਂ ਦੀ ਭਾਵੇਂ ਵੱਡੀ ਤੋਂ ਵੱਡੀ ਤਾਕਤਾਂ ਜੀ ਉਹਦਾ ਵਾਲ ਨਹੀਂ ਮੰਗਾ ਕਰ ਸਕਦੀ ਇਸ ਕਰਕੇ ਉਹ ਹੀ ਆ ਸੱਚਾ ਯਾਰ ਪਰ ਉਹਦੀ ਪਹਿਚਾਨ ਸਾਨੂੰ ਮਾੜੇ ਸਮੇਂ ਚ ਆਉਂਦੀ ਏ ਸੋ ਮਾੜਾ ਸਮਾਂ ਇਸ ਕਰਕੇ ਮਾੜਾ ਨਹੀਂ ਆ ਮਾੜਾ ਸਮਾਂ ਬੜਾ ਚੰਗਾ ਏ ਉਹ ਸਾਨੂੰ ਦੱਸ ਜਾਂਦਾ ਤੇਰੇ ਆਪਣੇ ਕੌਣ ਆ ਤੇਰੇ ਪਰाये ਕੌਣ ਆ ਤੇਰੇ ਵਾਕਿਆ ਯਾਰ ਕੌਣ ਆ ਕਹਿਣ ਨੂੰ ਤਾਂ ਬੜੇ ਯਾਰ ਹੁੰਦੇ ਆ ਗੱਲੀ ਬਾਤੀ ਤੂਤ ਦੇ ਮੋਛੇ ਬੜੇ ਹੁੰਦੇ ਪਰ ਮੁੜਕੇ ਤੂਤ ਦੇ ਮੋਛੇ ਲੱਭਦੇ ਨਹੀਂ ਕਿੱਥੇ ਗਏ